ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਖਬਰ Ludhiana ਤੋਂ। Ludhiana ਦੇ ਥਾਣਾ ਸਲੇਮ ਟਾਬਰੀ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਪੰਜ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਪ੍ਰੈਸ ਵਾਰਤਾ ਦੇ ਦੌਰਾਨ ਏਡੀਸੀਪੀ 1 ਸਮੀਰ ਵਰਮਾ ਨੇ ਮੀਡੀਆ ਨੂੰ ਦਿੱਤੀ ਜਾਣਕਾਰੀ। ਆਓ ਜਾਣਦੇ ਹਾਂ ਪੂਰੀ ਖਬਰ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਜੀ, ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ Ludhiana ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਏਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਟੀਮ ਨੂੰ ਵਧੀਆ ਇੱਕ ਉਪਲਬਧੀ ਹਾਸਿਲ ਹੋਈ ਹੈ ਤੇ ਅਸੀਂ ਇੱਕ ਐਫਆਈਆਰ ਨੰਬਰ 100 ਇੱਕ ਸਲੇਮ ਟਾਬਰੀ ਥਾਣੇ ਦਰਜ ਕੀਤੀ ਹੈ ਐਨਡੀਪੀਐਸ ਐਕਟ ਤਹਿਤ ਤੇ ਆਰਮਜ਼ ਐਕਟ ਤਹਿਤ। ਉਹਦੇ ਵਿੱਚ ਜਿਹੜੇ ਕਿ ਦੋ ਦੋਸ਼ੀ ਕਾਬੂ ਕੀਤੇ ਨੇ, ਦਵਿੰਦਰ ਸਿੰਘ ਉਰਫ ਗੰਜੀ ਤੇ ਕੁਲਦੀਪ ਕੌਰ, ਜਿਹਦੇ ਵਿੱਚ ਦਵਿੰਦਰ ਸਿੰਘ ਕੋਲੋਂ 50 ਗ੍ਰਾਮ ਹੈਰੋਇਨ ਤੇ ਇੱਕ ਦੇਸੀ ਪਿਸਟਲ 32 ਬੋਰ ਤੇ ਨਾਲ ਦੋ ਰਾਉਂਡ ਰਿਕਵਰ ਕੀਤੇ ਨੇ ਤੇ ਕੁਲਦੀਪ ਕੌਰ ਜਿਹੜੀ ਹੈਗੀ ਲੇਡੀ, ਨਾਲ ਇਹਦੀ ਜਿਹੜੀ ਸਾਥੀ ਸੀਗੀ, ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਹੈ। ਜਿਹੜਾ ਦਵਿੰਦਰ ਸਿੰਘ ਗੰਜੀ ਹੈ, ਇਹਦੇ ਤੇ ਕੁਲਦੀਪ ਕੌਰ ਦੇ ਖਿਲਾਫ ਪਹਿਲਾਂ ਹੀ ਜਿਹੜੇ ਮੁਕੱਦਮੇ ਦਰਜ ਨੇ। ਕੁਲਦੀਪ ਕੌਰ ਦੇ ਖਿਲਾਫ ਐਨਡੀਪੀਐਸ ਐਕਟ ਦਾ ਜਿਹੜਾ ਪਹਿਲਾਂ ਹੀ ਪਰਚਾ ਜਿਹੜਾ ਦਰਜ ਹੈ। ਇਸ ਤੋਂ ਇਲਾਵਾ ਇੱਕ ਜਿਹੜਾ ਸਨੈਚਿੰਗ ਦਾ ਜਿਹੜਾ ਗਿਰੋਹ ਹੈ, ਉਹ ਵੀ ਅਸੀਂ ਕਾਬੂ ਕੀਤਾ ਹੈ। ਉਹ 'ਚ ਐਫਆਈਆਰ ਨੰਬਰ 99 ਹੈਗੀ ਹੈ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਟੋਟਲ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਹਦਾ ਨਾਮ ਹਨੀ ਸੇਠੀ, ਵਿਨੇ ਤੇ ਬੌਬੀ ਕੁਮਾਰ ਹੈ ਤੇ ਤਿੰਨਾਂ ਦੇ ਖਿਲਾਫ ਜਿਹੜੇ ਨੇ ਪਹਿਲਾਂ ਹੀ ਸਨੈਚਿੰਗ ਦੇ ਮੁਕੱਦਮੇ ਜਿਹੜੇ ਦਰਜ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਮੋਟਰਸਾਈਕਲ ਵਿਦਆਊਟ ਨੰਬਰ ਪਲੇਟ, ਇੱਕ ਐਕਟਿਵਾ ਵਿਦਆਊਟ ਨੰਬਰ ਪਲੇਟ, ਨੌ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ ਤੇ ਇੱਕ ਦਾਤ ਲੋਹੇ ਦਾ ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ, ਉਹ ਅਸੀਂ ਰਿਕਵਰ ਕੀਤੇ ਨੇ। ਤੇ ਇਹਦੇ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਟੋਟਲ ਜਿਹੜੇ ਪੰਜ ਦੋਸ਼ੀ ਨੇ ਅਸੀਂ ਗ੍ਰਿਫਤਾਰ ਕੀਤੇ।
ਜਿਹੜੀ ਕੁਲਦੀਪ ਕੌਰ ਹੈ, ਇਹ ਆਲਰੇਡੀ ਜ਼ਮਾਨਤ ਤੇ ਬਾਹਰ ਸੀ?
ਬਿਲਕੁਲ, ਇਹਦੇ ਖਿਲਾਫ ਜਿਹੜਾ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈਗਾ 2024 ਦਾ ਤੇ ਬੇਲ ਤੇ ਬਾਹਰ।
ਤੇ ਮੁੰਡਾ ਵੀ ਨਾਲ?
ਮੁੰਡਾ ਜਿਹੜਾ ਹੈਗਾ, ਇਹਦੇ ਖਿਲਾਫ ਜਿਹੜਾ ਹੈਗਾ ਕਿ ਕਿਡਨੈਪਿੰਗ ਦਾ, ਲੜਕੀ ਨੂੰ ਭਜਾ ਕੇ ਲੈ ਕੇ ਗਿਆ ਸੀਗਾ ਤੇ ਉਹ ਵਾਲਾ ਪਰਚਾ ਇਹਦੇ ਖਿਲਾਫ ਦਰਜ।
ਜਿਹੜੀ ਆ ਹੁੰਦੀ ਹੈ ਇਨਵੈਸਟੀਗੇਸ਼ਨ ਦਾ ਪਾਰਟ?
ਇਹ ਹੁਣ ਜੀ ਪੁਲਿਸ ਰਿਮਾਂਡ ਲਿੱਤਾ ਸੀ ਇਹਨਾਂ ਦਾ ਤੇ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਬਟ ਜੋ ਹੈਗਾ ਇਹ ਕੰਟਰੀ ਮੇਡ, ਜਿਹਨੂੰ ਆਪਾਂ ਕਹਿੰਦੇ ਹਾਂ ਦੇਸੀ 32 ਬੋਰ ਦਾ ਪਿਸਟਲ ਹੈ ਤੇ ਦੋ ਰਾਉਂਡ ਜਿਹੜੇ ਸਾਨੂੰ ਨਾਲ ਇਹਦੇ ਰਿਕਵਰ ਹੋਏ। ਬਿਲਕੁਲ ਜੀ, ਜਿਹੜਾ ਇਹ ਹੈਗਾ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਕਿ ਕਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਅੱਗੇ ਵੇਚਦੇ ਨੇ ਜਾਂ ਆਪ ਕੰਜ਼ਿਊਮ ਕਰਦੇ ਨੇ। ਤੇ ਇਹ ਬੇਸਿਕਲੀ ਡਰੱਗ ਪੈਡਲਰ ਹੈਗਾ ਇਹ ਦਵਿੰਦਰ ਸਿੰਘ ਜਿਹੜਾ ਗੰਜੀ ਹੈ, ਅੱਗੇ ਵੇਚਦਾ ਹੈਗਾ ਤੇ ਹੁਣ ਅਸੀਂ ਇਹਨਾਂ ਦੇ ਸਾਰੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਸਾਰੇ ਡਿਟੇਲ ਵਿੱਚ ਚੈੱਕ ਕਰਾਂਗੇ।